ਕੋਠਿਆਂ ਦੇ ਭਰੇ ਦੇ ਭਰਿਆਂ ਨੂੰ ਅੱਗ ਲਾ ਦਿੱਤੀ। ਨੋਟਾਂ ਵਿੱਚ ਲੱਗਣ ਵਾਲੀਆਂ ਜਦੋਂ ਪਿੰਨਾਂ ਤੋਲੀਆਂ ਗਈਆਂ, ਕਈ ਕਈ ਕਿਲੋ ਉਹ ਪਿੰਨਾਂ ਨਿਕਲ ਆਈਆਂ, ਇੰਨੇ ਰੁਪਈਏ ਤੇ ਨੋਟ ਅੱਗ 'ਚ ਸਾੜਨੇ ਪਏ ਇਹਨਾਂ ਨੂੰ। ਕੀ ਕਰੋਗੇ? ਮਹਾਰਾਜ ਕਹਿੰਦੇ ਇਹ ਪਾਪਾਂ ਦੀ ਕਮਾਈ ਹੈ, ਇੱਥੇ ਵੀ ਪਾਪਾਂ ਨਾਲ ਕਮਾਏਗਾ, ਨਾਲ ਨਹੀਂ ਜਾਣੀ। ਤੇ ਮਹਾਰਾਜ ਕਹਿੰਦੇ ਜਦੋਂ ਤੈਨੂੰ ਖੁਆਰ ਕਰਨਾ ਨਾ ਕਰਤੇ ਪੁਰਖ ਨੇ, ਤੇਰਾ ਚੰਗੇ ਪਾਸੇ ਤੋਂ ਤੇਰਾ ਮੂੰਹ ਮੁੜ ਜਾਣਾ ਆਪੇ ਹੀ, ਚੁੱਪ ਕਰ ਜਾਏਗਾ ਵੀ ਚੱਲ ਗੱਲ ਦਬਦੀ ਹੈ, ਆਪਾਂ ਕੀ ਕਰਨਾ, ਰਹਿਣ ਦੀ, ਬੰਦ ਕਰ ਦਈਏ। ਕਹਿੰਦੇ ਇਹ ਕਾਰਨ ਹੈ ਤੇਰਾ ਹੁਣ ਵਿਪਰੀਤ ਸਮਾਂ ਆ ਰਿਹਾ ਹੈ, ਬੁੱਧੀ ਪੁੱਠੇ ਪਾਸੇ ਚੱਲ ਰਹੀ, ਸਰਬਨਾਸ਼ ਹੋਏਗਾ। ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਕਹਿੰਦੇ ਜਦੋਂ ਆਇਆ ਸੀ ਨਾ ਇਹ ਬਾਬਰ, ਕਈ ਬੰਦਿਆਂ ਨੇ ਇਹਨਾਂ ਨੂੰ ਆਖਿਆ, ਇੱਥੋਂ ਦੇ ਜਿਹੜੇ ਆਗੂ ਸਨ, ਸਰਬਰਾਹ ਸਨ, ਕਿ ਆ ਰਿਹਾ ਜੀ ਉਹ। ਤੇ ਕਈ ਪੀਰ ਕਹਿਣ ਲੱਗੇ, ਕਹਿੰਦੇ ਕੋਈ ਨਹੀਂ ਜੀ ਆਉਣ ਦਿਓ, ਅਸੀਂ ਆਪੇ ਹੀ ਸਾਂਭ ਲਾਂਗੇ। ਪਖੰਡੀ ਬਥੇਰੇ ਤੁਰੇ ਫਿਰਦੇ ਆ, ਜਿਵੇਂ ਹੁਣ ਨਹੀਂ ਤੁਰੇ ਫਿਰਦੇ ਹੁੰਦੇ, ਬਣੇ ਫਿਰਦੇ ਦੇਸ਼ ਦੇ ਖਾਮਖਾ ਖਸਮ, ਕਿ ਸਾਨੂੰ ਭੇਜੋ ਜੀ ਜਦੋਂ ਜੰਗ ਲੱਗੇ। ਆ ਪਿੱਛੇ ਜੇ ਲੁਧਿਆਣੇ ਦਾ ਇੱਕ ਬੱਬਰ ਸ਼ੇਰ ਕਹਿੰਦਾ ਜੀ ਮੈਂ ਫਲਾਣੀ ਪਤਾ ਨਹੀਂ ਕਿਹੜੀ ਸੈਨਾ ਵਾਲਾ, ਅਸੀਂ ਜਾਵਾਂਗੇ, ਅਸੀਂ ਜਾਵਾਂਗੇ। ਜਦੋਂ ਜੰਗ ਲੱਗੀ ਮੁੜ ਕੇ ਬਿਆਨ ਹੀ ਨਹੀਂ ਦਿੱਤਾ ਵੀ ਸਾਨੂੰ ਭੇਜ ਦਿਓ, ਕਿਤੇ ਭੇਜ ਹੀ ਨਾ ਦੇਣ। ਇਹੋ ਜਿਹੇ ਬੜੇ ਖਰਾਬ ਕਰਦੇ ਸਰਕਾਰਾਂ ਨੂੰ, ਜਿਹੜੇ ਆਗੂ ਲੋਕ ਨੇ ਲੋਕਾਂ ਨੇ ਸਮਾਜ ਦੇ ਬਣਾਏ ਆ, ਉਹਨਾਂ ਨੂੰ ਬਿਲਕੁਲ ਇਹਨਾਂ ਤੇ ਬਿਲਕੁਲ ਭਰੋਸਾ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਆਪਣੀ ਤਿਆਰੀ ਕਰਨੀ ਚਾਹੀਦੀ ਹੈ। ਪਰ ਉਸ ਸਮੇਂ ਦੇ ਹਾਕਮ ਉਹਨਾਂ ਨੇ ਕੀ ਕੀਤਾ, ਕਈ ਪੀਰ ਵਰਜ ਕੇ ਰੱਖ ਲਏ ਵੀ ਤੁਸੀਂ ਰਹਿਓ ਪੀਰ ਜੀ ਇੱਥੇ, ਤੁਸੀਂ ਰਹਿਓ ਜਦੋਂ ਬਾਬਰ ਆਏਗਾ। ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ। ਕਹਿੰਦੇ ਕੀ ਹੋਇਆ, ਥਾਨ ਮੁਕਾਮ ਜਲੇ ਬਿਜ ਮੰਦਰ, ਮੁੱਛ ਮੁੱਛ ਕੋਇ ਰੁਲਾਇਆ। ਕਹਿੰਦੇ ਥਾਵਾਂ ਰੁਲ ਗਈਆਂ, ਟਿਕਾਣਿਆਂ ਤੇ ਉਹਨਾਂ ਨੇ ਹਮਲੇ ਕਰ ਦਿੱਤੇ, ਵੱਡੇ ਵੱਡੇ ਉਸਾਰੇ ਹੋਏ ਮਹਿਲ ਉਹ ਖਤਮ ਕਰ ਦਿੱਤੇ ਤੇ ਰਾਜਕੁਮਾਰ ਟੋਟੇ ਟੋਟੇ ਕਰਕੇ ਮਿੱਟੀ 'ਚ ਰੋਲ ਕੇ ਰੱਖ ਦਿੱਤੇ ਜਦੋਂ ਆਇਆ ਉਹ। ਕੋਈ ਮੁਗਲ ਨਾ ਹੋਆ ਅੰਧਾ, ਕਿਨੈ ਨਾ ਪਰਚਾ ਲਾਇਆ। ਬਥੇਰੇ ਬੈਠੇ ਰਹੇ ਇਹ ਪੀਰ ਜੇ, ਛੂੰ ਛਾਂ ਕਰਦੇ ਰਹੇ, ਨਾ ਕੋਈ ਮੁਗਲ ਅੰਨ੍ਹਾ ਹੋਇਆ, ਨਾ ਕਿਸੇ ਨੇ ਕੋਈ ਪਰਚਾ ਲਾਇਆ, ਕੋਈ ਤਸੱਲੀ ਨਹੀਂ ਦਿੱਤੀ। ਜਿਹੜੇ ਕਹਿੰਦੇ ਸੀ ਜੀ ਅਸੀਂ ਜਾਦੂ ਟੂਣੇ ਨਾਲ ਅੰਨ੍ਹੇ ਹੀ ਕਰ ਦਿਆਂਗੇ ਬਾਬਰ ਨੂੰ, ਜਦੋਂ ਪਖੰਡ ਫੈਲਦਾ ਉਦੋਂ ਫਿਰ ਦੇਸ਼ ਦਾ ਨਾਸ਼ ਹੁੰਦਾ। ਪਖੰਡ ਨਹੀਂ ਜੇ ਹੋਣ ਦੇਣਾ ਚਾਹੀਦਾ। ਇਹਨਾਂ ਨੇ ਪਖੰਡ ਦੇ ਆਸਰੇ ਪਹਿਲਾਂ ਦੇਸ਼ ਤੇ ਕਈ ਸੌ ਸਾਲ ਕਬਜ਼ਾ ਕਰਾਈ ਰੱਖਿਆ ਸਾਸਨ। ਇਹ ਕਹਿੰਦੇ ਰਹੇ ਪੀਰ ਅਸੀਂ ਜੀ ਜਾਦੂ ਮਾਰ ਕੇ ਅੰਨੇ ਕਰ ਦਿਆਂਗੇ। ਨਾ ਗੁਰੂ ਜੀ ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ, ਕਿਨੈ ਨਾ ਪਰਚਾ ਲਾਇਆ, ਕਿਸੇ ਨੇ ਕੋਈ ਪਰਚਾ ਨਹੀਂ ਕੱਢਿਆ ਹੋਣਾ। ਪਰਚਿਆਂ ਵਾਲੇ ਮਸ਼ਹੂਰ ਹੋਏ ਫਿਰਦੇ ਆ, ਅਖੇ ਹਨੂਮਾਨ ਅੱਗੇ ਆ ਗਿਆ, ਫਲਾਣਾ ਆ ਗਿਆ। ਗੁਰੂ ਜੀ ਕਹਿੰਦੇ ਉਦੋਂ ਤਾਂ ਕੋਈ ਆਇਆ ਨਹੀਂ ਹੋਏ, ਅੱਗੇ ਨੂੰ ਵੀ ਨਹੀਂ ਆਉਂਦਾ ਕਿਸੇ ਨੇ, ਆਪ ਮਿਹਨਤ ਕਰਨੀ ਪਏਗੀ। ਤਦੇ ਗੁਰੂ ਜੀ ਨੇ ਆਪਣੇ ਅੰਦਰ ਦੀ ਸ਼ਾਂਤੀ ਲਈ ਧਰਮ, ਬਾਹਰ ਸ਼ਾਂਤੀ ਦੇ ਲਈ ਸ਼ਸਤਰ, ਦੋਵੇਂ ਚੀਜ਼ਾਂ ਦਿੱਤੀਆਂ ਗੁਰੂ ਜੀ ਨੇ। ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਇਉਂ ਗੁਰੂ ਜੀ ਕਹਿੰਦੇ ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ। ਉਧਰੋਂ ਮੁਗਲ ਚੜ੍ਹ ਕੇ ਆਏ, ਇੱਧਰ ਪਠਾਣਾਂ ਦਾ ਰਾਜ ਸੀ। ਜਦੋਂ ਲੜਾਈ ਚੱਲੀ ਮੈਦਾਨੇ ਜੰਗ ਵਿੱਚ ਜਾਦੂ ਟੂਣੇ ਨਹੀਂ ਚੱਲਦੇ, ਤੇਗਾਂ ਚੱਲਦੀਆਂ। ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ। ਉਹਨਾਂ ਕੋਲ ਤੋਪਾਂ ਸੀਗੀਆਂ, ਉਹਨਾਂ ਨੇ ਤੋਪਾਂ ਚਲਾਈਆਂ ਤੇ ਇਹਨਾਂ ਨੇ ਇੰਤਜ਼ਾਮ ਨਹੀਂ ਕੀਤਾ। ਇਹ ਪੁਰਾਣੇ ਸਿਸਟਮ ਨਾਲ ਹਾਥੀ ਘੋੜਿਆਂ ਤੇ ਆ ਗਏ ਤੇ ਉਹਨਾਂ ਨੇ ਮਾਰ ਮਾਰ ਕੇ ਤੋਪਾਂ ਹਾਥੀਆਂ ਦੇ ਮੱਥੇ ਪਾੜ ਕੇ ਰੱਖ ਦਿੱਤੇ, ਦੂਰੋਂ ਹੀ ਨੇੜੇ ਹੀ ਨਹੀਂ ਆਏ। ਬਾਬਰ ਦੇ ਬੰਦਿਆਂ ਨੇ ਦੂਰੋਂ ਹੀ ਤੋਪਾਂ ਚਲਾ ਦਿੱਤੀਆਂ। ਕਹਿੰਦੇ ਜਿਨ ਕੀ ਚੀਰੀ ਦਰਗਹਿ ਪਾਟੀ, ਪੁਰਾਤਨ ਸਰੂਪਾਂ ਵਿੱਚ ਫਾਟੀ ਸ਼ਬਦ ਆਉਂਦਾ, ਫਾਟੀ। ਆ ਜਿਹੜਾ ਕਈਆਂ ਤੇ ਪਾਟੀ ਆਉਂਦਾ, ਦਮਦਮੇ ਸਾਹਿਬ ਵਾਲੀ ਬੀੜ ਵਿੱਚ ਵੀ ਫਾਟੀ ਸ਼ਬਦ ਆਉਂਦਾ, ਇੱਥੇ ਪਾਟੀ ਲਿਖਿਆ, ਇਸ ਲਈ ਆਪਾਂ ਪਾਟੀ ਪੜਾਂਗੇ। ਜਿਨ ਕੀ ਚੀਰੀ ਦਰਗਹਿ ਪਾਟੀ, ਜਿਨ੍ਹਾਂ ਦੀ ਚਿੱਠੀ ਦਰਗਾਹ ਚੋਂ ਪਟ ਗਈ, ਫਾੜ ਦਿੱਤੀ। ਤਿੰਨਾ ਮਰਨਾ ਭਾਈ, ਮਹਾਰਾਜ ਕਹਿੰਦੇ ਫਿਰ ਹੁਣ ਮਰਨਗੇ, ਉਹਨਾਂ ਨੂੰ ਬਚਾਵੇ ਕੌਣ? ਆਪੇ ਫਾਥੜੀ ਇਹੋ, ਤੈਨੂੰ ਆਪੇ ਫਸ ਗਈ, ਤੈਨੂੰ ਕੌਣ ਛਡਾਵੇ? ਤੈਨੂੰ ਛਡਾ ਸਕਦਾ? ਕਹਿੰਦੇ ਇਉਂ ਹੋਏਗਾ, ਇੱਕ ਹਿੰਦਵਾਣੀ ਅਵਰ ਤੁਰਕਾਣੀ ਭਟਿਆਣੀ ਠਕੁਰਾਣੀ। ਕਹਿੰਦੇ ਕਈ ਹਿੰਦਵਾਣੀ ਹਿੰਦੂਆਂ ਦੇ ਘਰ ਦੀਆਂ ਹਿੰਦਣੀਆਂ, ਤੁਰਕਾਂ ਦੇ ਘਰ ਦੀਆਂ ਤੁਰਕਾਣੀਆਂ, ਭੱਟਾਂ ਦੇ ਘਰ ਦੀਆਂ ਭਟਿਆਣੀਆਂ। ਭੱਟ ਹੁੰਦੇ ਜਿਹੜੇ ਉਸਤਤੀ ਕਰਦੇ ਰਾਜੇ ਦੇ ਦਰਬਾਰ ਦੀ, ਠਕੁਰਾਣੀ ਜਿਹੜੇ ਠਾਕੁਰਾਂ ਦੀਆਂ ਘਰਵਾਲੀਆਂ। ਇੱਕ ਨਾ ਪੇਰਨ ਸਿਰ ਖੁਰ ਪਾਟੇ, ਇੱਕ ਨਾ ਵਾਸ ਮਸਾਣੀ। ਜਦੋਂ ਦੁਸ਼ਮਣ ਆਏ ਉਹਨਾਂ ਨੇ ਨਹੀਂ ਦੇਖਿਆ ਇਹ ਰਾਣੀ ਹੈ, ਇਹ ਹਿੰਦਵਾਣੀ ਹੈ, ਇਹ ਤੁਰਕਾਣੀ ਹੈ, ਇਹ ਭਟਿਆਣੀ ਹੈ, ਇਹ ਠਕੁਰਾਣੀ ਹੈ। ਇੱਕ ਨਾ ਪੇਰਨ, ਕਈਆਂ ਦੇ ਪਾਉਣ ਵਾਲੇ ਕੱਪੜੇ ਪਾੜ ਦਿੱਤੇ, ਗਲਾਫ ਪਾੜ ਕੇ ਰੱਖ ਦਿੱਤੇ। ਪੇਰਨ ਹੁੰਦੇ ਪਾਏ ਹੋਏ ਕੱਪੜੇ। ਇੱਕ ਨਾ ਪੇਰਨ ਸਿਰ ਖੁਰ ਪਾਟੇ, ਕਈਆਂ ਦੇ ਸਿਰ ਪਾੜ ਦਿੱਤੇ, ਕਈਆਂ ਦੇ ਖੁਰ ਪੈਰ ਪਾੜ ਦਿੱਤੇ ਮਾਰ ਮਾਰ ਕੇ ਤਲਵਾਰਾਂ। ਤੇ ਕਹਿੰਦੇ ਇੱਕ ਨਾ ਵਾਸ ਮਸਾਣੀ, ਕਈਆਂ ਨੂੰ ਵਿਚਾਰੀਆਂ ਨੂੰ ਮਾਰ ਕੇ ਇੰਨਾ ਮਾਰਿਆ ਉਹ ਮਸਾਣਾ ਵਿੱਚ ਪਈਆਂ ਉਹਨਾਂ ਦੀਆਂ ਲਾਸ਼ਾਂ ਲੋਥਾਂ। ਜਿਨ ਕੇ ਬੰਕੇ ਘਰੀ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਜਿਨ੍ਹਾਂ ਔਰਤਾਂ ਦੇ ਬੰਕੇ ਸੋਹਣੇ ਘਰ ਵਾਲੇ ਜੰਗ ਨੂੰ ਗਏ, ਘਰੀ ਨਾ ਆਇਆ, ਘਰੇ ਇੱਕ ਵੀ ਨਾ ਮੁੜ ਕੇ ਆਇਆ। ਗਏ ਬਹੁਤ, ਬੰਕੇ ਬਹੁ ਵਚਨ ਹੈ, ਘਰੀ ਨਾ ਆਇਆ, ਆਇਆ ਇੱਕ ਵਚਨ ਹੈ। ਕਹਿੰਦੇ ਜਿਨ੍ਹਾਂ ਦੇ ਸੋਹਣੇ ਘਰ ਵਾਲੇ ਔਰਤਾਂ ਨੇ ਭੇਜੇ, ਗਏ ਬਹੁਤ, ਮੁੜ ਕੇ ਇੱਕ ਵੀ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਦੱਸੋ ਉਹਨਾਂ ਦਾ ਦਰਦ ਦਰਜ ਕੀਤਾ ਜਾ ਸਕਦਾ? ਉਹਨਾਂ ਦੀ ਰਾਤ ਕਿਵੇਂ ਲੰਘੀ ਹੋਏਗੀ, ਇਹ ਤੇ ਉਹ ਜਾਣਨ ਜਾਂ ਉਹਨਾਂ ਦਾ ਰੱਬ ਜਾਣੇ। ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਐ। ਕਰਤਾ ਪੁਰਖ ਫਿਰ ਆਪੇ ਹੀ ਇਨਸਾਫ ਕਰਦਾ ਭਾਈ, ਇਲਜ਼ਾਮ ਨਹੀਂ ਲਾ ਸਕਦੇ ਤੁਸੀਂ, ਦੋਸ਼ ਨਹੀਂ ਆਰੋਪ ਸਕਦੇ। ਜਦੋਂ ਤੁਸੀਂ ਸੁਰਤ ਗਵਾ ਬਹਿੰਦੇ ਹੋ ਰੰਗ ਤਮਾਸ਼ੇ ਤੇ ਚਾਵਾਂ ਦੇ ਵਿੱਚ, ਜਦੋਂ ਤੁਹਾਨੂੰ ਮੌਕਾ ਦਿੱਤਾ ਹੁੰਦਾ ਉਦੋਂ ਮੌਕੇ ਨੂੰ ਸਾਂਭਦੇ ਨਹੀਂ, ਤੇ ਫਿਰ ਕਰਤਾ ਪੁਰਖ ਨੇ ਇਹ ਵੀ ਹੁਕਮ ਕੀਤਾ ਹੋਇਆ ਵੀ ਫਿਰ ਜਿਹਾ ਬੀਜਾ ਸੋ ਲਾਉਣਾ, ਹੁਣ ਤੂੰ ਜੋ ਬੀਜਿਆ ਉਹ ਤੂੰ ਹੁਣ ਵੱਢੇਂਗਾ। ਫਿਰ ਜਦੋਂ ਵੱਢਣਾ ਪੈਂਦਾ ਉਦੋਂ ਰੱਬ ਦੇ ਲਾਂਭੇ ਦਿੰਦੇ ਆ, ਸੌ ਸ਼ਿਕਵੇ ਕਰਦੇ ਆ, ਰੱਬਾ ਤੈਨੂੰ ਨਹੀਂ ਦੀਂਦਾ, ਰੱਬਾ ਤੂੰ ਇਉਂ ਕਿਉਂ ਕਰਦਾ। ਪੂਰਾ ਪਰਮਾਤਮਾ ਵਾਹਿਗੁਰੂ ਕਦੇ ਵੀ ਅਨਿਆਂ ਨਹੀਂ ਕਰਦਾ। ਉਹ ਫਿਰ ਬੰਦੇ ਦੇ ਕੀਤੇ ਕਰਮਾਂ ਅਨੁਸਾਰ ਬੰਦੇ ਨੂੰ ਸਜ਼ਾ ਜਾਂ ਜਜ਼ਾ ਉਹ ਦਿੰਦਾ। ਆਪੇ ਕਰੇ ਕਰਾਏ ਕਰਤਾ, ਕਿਸਨੋ ਆਖ ਸੁਣਾਈਐ। ਕਿਹਨੂੰ ਕਹੋਗੇ? ਅਰਦਾਸਾਂ ਉਹਦੇ ਅੱਗੇ ਕਰਨੀਆਂ, ਉਹ ਤੇ ਆਪ ਤੇ ਕਰ ਰਿਹਾ ਸਾਰਾ ਕੁਝ। ਦੁੱਖ ਸੁੱਖ ਤੇਰਾ ਭਾਣੇ ਹੋਵੇ। ਬੁਰੇ ਕੰਮ ਵਾਲਿਆਂ ਨੂੰ ਦੁੱਖ, ਚੰਗੇ ਕਰਮਾਂ ਵਾਲਿਆਂ ਨੂੰ ਸੁੱਖ ਵੀ ਤੇਰੇ ਭਾਣੇ 'ਚ ਹੀ ਮਿਲਦਾ ਹੈ। ਕਿਸ ਥੈ ਜਾਏ ਰੁਆਈਐ, ਰੋਵੇਂਗਾ ਕਿਹਦੇ ਬੂਹੇ ਤੇ? ਉਹਨੇ ਤਾਂ ਇਹ ਨਿਯਮ ਬਣਾਇਆ ਵੀ ਬੁਰੇ ਵਾਲਿਆਂ ਨੂੰ ਸਜ਼ਾ, ਚੰਗੇ ਵਾਲਿਆਂ ਨੂੰ ਕੀਤੇ ਦੇ ਸ਼ੁਭ ਕੰਮ ਕਰਨ ਵਾਲਿਆਂ ਨੂੰ ਸ਼ੁਭ ਫਲ ਮਿਲਣਗੇ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਆਖਰੀ ਪੰਕਤੀ ਵਿੱਚ ਕਹਿੰਦੇ ਆ ਹੁਕਮੀ ਹੁਕਮ ਚਲਾਏ, ਹੁਕਮੀ ਵਾਹਿਗੁਰੂ ਹੁਕਮ ਵਿੱਚ ਚਲਾਉਂਦਾ ਹੈ। ਉਹਨੇ ਹੁਕਮ ਦੇ ਕੇ ਆਪਣੇ ਰਹਿਬਰ ਪੀਰ ਗੁਰੂ ਪੈਗੰਬਰ ਭੇਜੇ, ਮਨੁੱਖ ਨੂੰ ਉਹਦੇ ਵਿੱਚ ਚੱਲਣਾ ਚਾਹੀਦਾ। ਜੇ ਉਹਦੇ 'ਚ ਚੱਲੇ ਤਾਂ ਵਿਗਸੈ, ਖੇੜੇ ਵਿੱਚ ਰਹੇਗਾ, ਖੁਸ਼ੀ ਵਿੱਚ ਰਹੇਗਾ, ਤੇ ਨਾ ਚੱਲੇਗਾ ਤਾਂ ਫਿਰ ਜੋ ਲਿਖਿਆ ਹੈ ਇਹਨੇ ਕੀਤੇ ਕਰਮਾਂ ਅਨੁਸਾਰ, ਨਾਨਕ ਲਿਖਿਆ ਪਾਈਐ, ਕੀਤੇ ਕਰਮਾਂ ਅਨੁਸਾਰ ਜੋ ਲਿਖਿਆ ਜਾਏਗਾ ਉਹ ਇਹਨੂੰ ਫਿਰ ਮਿਲੇਗਾ, ਇਹਦੇ ਮੁਕੱਦਰ ਚੋਂ ਕੋਈ ਮੇਟ ਨਹੀਂ ਸਕਦਾ। ਇਸ ਲਈ ਗੁਰੂ ਜੀ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਐਸਾ ਕੰਮ ਕਦੇ ਵੀ ਨਾ ਕਰੋ ਜਿਹਦੇ ਵਿੱਚ ਬਾਅਦ ਵਿੱਚ ਪਛਤਾਣਾ ਪਵੇ। ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ। ਇੱਥੇ ਹੀ ਸ਼ਬਦ ਦੀ ਸੰਪੂਰਨਤਾ, ਸਮੇਂ ਦੀ ਸਮਾਪਤੀ ਹੈ। ਇਹ ਦੋ ਸ਼ਬਦ ਬਹੁਤ ਜ਼ਰੂਰੀ ਅਤੇ ਕੀਮਤੀ ਸਨ, ਇਸ ਲਈ ਆਪਾਂ ਅੱਜ ਦੋਵੇਂ ਹੀ ਫੇਰੇ ਲੈ ਲਏ। ਇੱਕ ਨੂੰ ਛੱਡਿਆਂ ਦੂਜੇ ਨਾਲ, ਇੱਕ ਦੂਜੇ ਨਾਲ ਜੁੜੇ ਹੋਏ ਸ਼ਬਦ ਸੀ, ਤਾਂ 2-4 ਮਿੰਟ ਅੱਜ ਉੱਤੇ ਆਪਾਂ ਨੂੰ ਲੱਗ ਗਏ ਆ। ਅੱਜ ਸ਼ਾਮ ਨੂੰ ਮੈਨੂੰ ਕਿਤੇ ਜਾਣਾ ਵੀ ਪਏਗਾ, ਕਿਤੇ ਕੋਈ ਹੈਗਾ ਪ੍ਰੋਗਰਾਮ, ਫੰਕਸ਼ਨ ਵਿਆਹ ਸ਼ਾਦੀ ਦਾ। ਕੱਲ੍ਹ ਨੂੰ ਕਿਸੇ ਵਿਦਵਾਨ ਸੱਜਣ ਨੂੰ ਬੇਨਤੀ ਕਰਾਂਗੇ, ਉਹ ਹਾਜ਼ਰੀ ਭਰਨਗੇ। ਆਪ ਸਮੇਂ ਸਿਰ ਪਹੁੰਚ ਕੇ ਲਾਹੇ ਲਿਆ ਕਰੋ। ਔਰ ਬੇਨਤੀ ਇਹ ਵੀ ਹੈ, ਜਿਹੜਾ ਕੋਈ ਪ੍ਰੇਮੀ ਨੇਮੀ ਸੰਗਤ ਦੇ ਵਿੱਚੋਂ, ਬੱਚਿਆਂ ਦੀ ਕਲਾਸ ਨਹੀਂ ਆਪਾਂ ਲਾਉਂਦੇ, ਬੱਚਿਆਂ ਵਾਲੇ ਹੋਰ ਪ੍ਰਚਾਰਕ ਸਿੰਘ ਹੈ ਉਹ ਲਾਉਂਦੇ ਆ। ਆਪਾਂ ਕੋਈ ਸੰਗਤ ਵਿੱਚੋਂ ਕੋਈ nitnem, ਕੋਈ ਸੁਖਮਨੀ ਸਾਹਿਬ, ਕੋਈ ਬਾਣੀ ਦੀ ਸੰਥਿਆ ਦਾ ਮਨ ਵਿੱਚ ਹੋਵੇ ਕਿਸੇ ਦੇ, ਤੇ ਉਹ ਫਿਰ ਕਥਾ ਤੋਂ ਬਾਅਦ ਆਪਾਂ ਲਾਉਂਦੇ ਹਾਂ, ਅੱਧਾ ਘੰਟਾ ਲੱਗ ਜੇ, ਘੰਟਾ ਲੱਗ ਜੇ, ਇੱਥੇ ਬੈਠ ਕੇ ਉਹ ਆਪਣਾ ਨਾਮ ਦਰਜ ਕਰਾ ਸਕਦਾ। ਇੱਕ ਗਰੁੱਪ ਆਪਾਂ ਬਣਾ ਰਹੇ ਹਾਂ ਜਿਹਦੇ ਵਿੱਚ ਸੰਗਤਾਂ ਲਾਭ ਲੈ ਸਕਦੀਆਂ। ਸਭ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।